ਪੁੱਤਰ, ਕੱਪੜਾ ਹੀ ਲਾਈ ਦਾ। ਪਹਿਲਾਂ ਮੈਂ ਪਲਸਕਟ ਲਾਉਂਦੀ ਸਾਂ, ਹੁਣ ਬੱਚੇ ਸਿਆਣੇ ਹੋਏ ਨੇ ਮੇਰੇ। ਚਾਰ ਬੱਚਿਆਂ ਨੇ ਖਾ ਦੋ ਧੀਆਂ, ਵੱਡਾ ਮੁੰਡਾ ਮੇਰਾ ਬਿਮਾਰ ਪਿਆ ਹੈ।
ਤੇ ਹੁਣ ਕੀ ਕੀਤਾ ਗਿਆ ਆ ਕੇ ਇੱਥੇ ਪ੍ਰਸ਼ਾਸਨ ਵੱਲੋਂ?
ਪਤਾ ਨਹੀਂ ਪੁੱਤਰ, ਮੈਨੂੰ ਤਾਂ ਪਤਾ ਨਹੀਂ, ਮੈਂ ਤੇ ਰੋਟੀ ਲੈ ਕੇ ਆਈ ਸਾਂ ਬੱਚੀਏ। ਆਂਦੇ ਇੱਥੇ ਅੱਡੇ ਨਹੀਂ ਲੱਗਣ ਦੇ ਪੁੱਤਰ, ਰੋਟੀ ਕਿੱਥੋਂ ਖਾਣੀ ਅਸੀਂ? ਸਾਡਾ ਤਾਂ ਸਾਰਾ ਵੀ ਹੈ ਨਹੀਂ ਪੁੱਤਰ, ਮੇਰਾ ਕੋਈ ਨਹੀਂ ਨਾ ਕਿ ਮੇਰਾ ਕੋਈ ਨਹੀਂ ਹੈਗਾ, ਮੈਂ ਤਾਂ ਸਿਰ ਕੋਲ ਮਾਰ ਤੋਂ ਬਗੈਰ ਸਾਡਾ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਅੱਡਾ ਲਾਉਂਦੇ?
ਇਹ ਪੁੱਤਰ ਮੇਰੇ ਬੜਾ ਚਿਰ ਹੋ ਗਿਆ। ਪਹਿਲਾਂ ਮੇਰਾ ਬੰਦਾ ਲਾਂਦਾ ਸੀ, ਸਾਰਿਆਂ ਨੂੰ ਪਤਾ। ਉਹ ਲਾਂਦੇ ਸੀ, ਫਿਰ ਡੈਥ ਹੋ ਗਈ ਉਹਨਾਂ ਦੀ, ਡੈਥ ਹੋ ਗਈ, ਬਾਈ ਚੌਵੀ ਸਾਲ ਹੋ ਗਏ ਨੇ ਪੰਜੀ।
ਪਤਾ ਹੁਣ ਫਿਰ ਕਿੱਦਾਂ ਜਦੋਂ ਇੱਥੋਂ ਅੱਡੇ ਚੁੱਕ ਲਿਆ, ਜਿਹੜੇ ਤੁਹਾਡੇ ਸਮਾਨ ਸੀ ਉਹ ਚੁੱਕ ਕੇ ਲੈ ਚੱਲੇ?
ਆਈ ਪੁੱਤਰ ਸਾਹਮਣੇ ਪੁੱਤਰ ਮੇਰੇ ਦਾਰ ਲਾ ਫੜ ਫੜ ਕੇ ਤੁਹਾਡੇ ਰੱਬ ਕੋਲ ਤਰਸੀ ਜਿਹੜੇ ਦੇ ਛੱਡਦੇ ਨੇ, ਦਾਰ ਦੇ ਛੱਡਦੇ, ਹੌਲੀ ਹੌਲੀ ਕਰਕੇ ਹੱਥ ਜੋੜ ਕੇ ਲਾਈ ਜਾਈ। ਪੁੱਤਰ, ਮੈਂ ਕਿਸੇ ਦੀ ਮੰਨਤ ਨਹੀਂ ਖਾਂਦੀ, ਭਾਵੇਂ ਮੈਂ ਆਪਣੇ ਘਰ ਭੁੱਖੇ ਹੀ ਰਹਿ ਲਾਂ। ਕਿੱਦਾਂ ਦੇ ਪੁੱਤਰ ਉਹ ਉਹਨਾਂ ਦੀ ਮੌਜ ਹੈ ਪੁੱਤਰ, ਅਸੀਂ ਕੀ ਕਰ ਸਕਦੇ ਹਾਂ ਲੋਕ ਹੋ ਜਾ ਅਸੀਂ ਤਾਂ ਪੁੱਤਰ ਕੁਛ ਨਹੀਂ ਪੁੱਤਰ ਅਸੀਂ ਕਰ ਸਕਦੇ।
ਪੈਂਤੀ ਸਾਲ ਹੋ ਗਏ ਜੀ ਜਨਾਬ, ਸਾਰਾ ਸਮਾਨ ਇਹਨਾਂ ਚੁਕਾ ਛੱਡਿਆ ਸਾਡਾ। ਮੁਸ਼ਕਲ ਬੜੀ ਆ ਗਈ, ਗਰੀਬ ਬੰਦਾ ਕਿੱਥੇ ਜਾਏ, ਕਿੱਥੇ ਲਾਏ ਜਨਾਬ? ਰੋਟੀ ਕਿੱਥੋਂ ਖਾਣੀ ਜੀ? ਭੁੱਖੇ ਮਰਨ ਵਾਲੀ ਗੱਲ ਹੋ ਗਈ ਜਨਾਬ।
ਪੁਲ ਬਣਨ ਤੋਂ ਬਾਅਦ ਅਹ, ਅੱਡੇ ਚੁਕਾ ਤੇ ਫਿਰ ਪੁਲ ਬਣਨ ਤੋਂ ਬਾਅਦ ਲਾ ਦਿੱਤੇ?
ਹਾਂਜੀ ਹਾਂਜੀ, ਲਾ ਤੇ ਉਹ ਕਮੇਟੀ ਘਰ ਗਏ ਹਾਂ, ਅਫਸਰਾਂ ਨੂੰ ਕਿਹਾ, ਫੇਰ ਲੱਗੇ ਜਨਾਬ ਅੱਡੇ।
ਤੇ ਅੱਜ ਫਿਰ ਚੁਕਾ?
ਅੱਜ ਫੇਰ ਚੁਕਾ ਤੇ ਜਨਾਬ, ਮੁਸ਼ਕਲ ਬੜੀ ਹੈ, ਬੱਚਿਆਂ ਨੂੰ ਕਿੱਥੋਂ ਪਾਲਣਾ ਜਨਾਬ? ਬੱਚੇ ਭੁੱਖੇ ਮਰਨ ਵਾਲੀ ਗੱਲ ਹੋ ਗਈ ਹੈ।
ਕੀ ਕੰਮ ਕੀ ਕਰਦੇ ਜੀ?
ਕੰਮ ਰੈਡੀਮੇਡ ਦਾ ਜੀ ਜਨਾਬ।
ਸਮਾਨ ਮਿਲ ਗਿਆ ਕਿ ਲੈ ਚੱਲੇ?
ਸਮਾਨ ਮਿਲ ਗਿਆ ਜੀ।
ਗੋਲ ਗੱਪੇ ਦਾ ਮੈਨੂੰ ਪੈਂਹਠ ਛਿਆਹਠ ਹੋ ਗਿਆ ਕੰਮ ਕਰਦੇ ਤੇ ਕਦੀ ਮੌਕਾ ਨਹੀਂ ਮਿਲਿਆ। ਇਹ ਪੁਲ ਤੇ ਆ ਗਿਆ, ਸਾਨੂੰ ਤਾਂ ਜਗ੍ਹਾ ਮਿਲ ਗਈ। ਇਹ ਇਹਨਾਂ ਐਮਸੀਆਂ ਨੇ ਸਾਨੂੰ ਜਗ੍ਹਾ ਦਵਾਈ ਹੈ ਛੇ ਛੇ ਫੁੱਟ। ਹੁਣ ਇਹ ਧੱਕੇਸ਼ਾਹੀ ਹੋ ਗਈ ਸਾਡੇ ਨਾਲ। ਅਸੀਂ ਫਰਿਆਦ ਕਿੱਦੇ ਕਰੀਏ ਹੁਣ? ਰੱਬ ਕਰੀ। ਸਭ ਕੁਝ ਉਹਨਾਂ ਦੇ ਹੱਥਾਂ 'ਚ ਚੁੱਕ ਲਾਏ ਨੇ।
ਚੈਲੰਜ ਹੈਗਾ, ਬਹੁਤ ਵੱਡਾ ਚੈਲੰਜ ਹੈ। ਲੋਕਾਂ ਨੂੰ ਵੀ ਸਿਆਣੇ ਬਣਨ ਦੀ ਲੋੜ ਹੈ। ਕੋਈ ਨਿਰਾਪੁਰਾ ਕਾਨੂੰਨ ਤੇ ਜਾਂ ਸਿਸਟਮ ਤੇ ਹੀ ਨਹੀਂ ਜ਼ਿੰਮੇਵਾਰੀ ਸੁੱਟਣੀ ਚਾਹੀਦੀ। ਲੋਕਾਂ ਦੀ, ਹਰੇਕ ਸਿਟੀਜ਼ਨ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਨਕਰੋਚਮੈਂਟ ਨਾ ਕਰੇ, ਕਾਨੂੰਨ ਦੀ ਉਲੰਘਣਾ ਨਾ ਕਰੇ। ਤੇ ਅਸੀਂ ਹਰੇਕ ਨੂੰ ਪਿਆਰ ਨਾਲ ਬੇਨਤੀ ਕੀਤੀ ਹੈ, ਸਭ ਦਾ ਸਮਾਨ ਹਟਾਇਆ ਔਰ ਇਹ 'ਚ ਕੁਛ ਬਹੁਤ ਸਾਰੇ ਸ਼ਹਿਰ ਵਾਸੀ ਸਹਿਯੋਗ ਵੀ ਦੇ ਰਹੇ ਸਾਨੂੰ। ਤੇ ਅ, ਸਾਡੀ ਕੋਸ਼ਿਸ਼ ਇਹੀ ਹੈ ਕਿ ਸਾਰੀ ਇਨਕਰੋਚਮੈਂਟ ਨੂੰ ਹਟਾਈਏ। ਹੌਲੀ ਹੌਲੀ ਸਟੈਪ ਬਾਈ ਸਟੈਪ ਅਸੀਂ ਸਾਰੇ ਸ਼ਹਿਰ ਨੂੰ ਕਵਰ ਕਰ ਰਹੇ ਹਾਂ। ਤੇ ਜਿਹੜੇ ਲੋਕ ਇਦਾਂ ਕਰਦੇ ਆ, ਸਾਡੀ ਅਪੀਲ ਹੈ ਉਹਨਾਂ ਨੂੰ ਕਿ ਇਸ ਤਰ੍ਹਾਂ ਨਾ ਕਰਨ, ਕਾਨੂੰਨ ਦੀ ਉਲੰਘਣਾ ਨਾ ਕਰਨ। ਫਿਰ ਇਸ ਤੋਂ ਬਾਅਦ ਨੈਕਸਟ ਸਟੈਪ ਹੈ ਕਿ ਅਸੀਂ ਐਜ਼ ਪਰ ਮਿਊਨਿਸਪਲ ਐਕਟ ਕਾਰਵਾਈ ਕਰਾਂਗੇ। ਤੇ ਦੇਖੋ, ਪੁਲ ਦੇ ਉੱਪਰ, ਬ੍ਰਿਜ ਦੇ ਉੱਪਰ ਕਿਸੇ ਵੀ ਤਰੀਕੇ ਨਾਲ ਅ, ਜੋ ਇਨਕਰੋਚਮੈਂਟ ਸੀ ਤੁਹਾਡੇ ਸਾਹਮਣੇ, ਉਹ ਜਾਇਜ਼ ਨਹੀਂ ਹੈਗੀ ਹੈ। ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ, ਕੋਈ ਹਾਦਸਾ ਹੋ ਸਕਦਾ, ਪਿੱਛੇ ਹਸਲੀ ਹੈਗੀ ਹੈ। ਔਰ ਵੱਡੀ ਗੱਲ ਹੈ ਕਿ ਸਾਰਾ ਜਿਹੜਾ ਰੇੜੀਆਂ ਦਾ ਕੂੜਾ ਸੀਗਾ, ਉਹ ਹਸਲੀ ਦੇ ਵਿੱਚ ਪਿੱਛੇ ਸੁੱਟਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕੀ ਹਾਲ ਹੈਗਾ।
ਤੇ ਇਸ ਕਰਕੇ ਜੋ ਚੀਜ਼ ਗਲਤ ਹੈ, ਉਹ ਗਲਤ ਹੈ, ਉਹ ਸਾਰਿਆਂ ਨੂੰ ਸਮਝਣੀ ਪੈਣੀ ਹੈ ਤੇ ਉਹਨੂੰ ਸਾਨੂੰ ਸਾਰਿਆਂ ਨੂੰ ਰਲ ਕੇ ਹੀ ਉਹਨੂੰ ਠੀਕ ਕਰਨਾ ਪੈਣਾ।
ਸਰ।